ਗੁਰੂ ਪਿਆਰੀ ਗੁਰੂ ਰੂਪ ਖਾਲਸਾ ਜੀ, ਆਓ ਫਤਿਹ ਦੀ ਸਾਂਝ ਪਾਈਏ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਭਾਈ ਗੁਰਦਾਸ ਜੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੇ ਆਗਮਨ ਦੀ ਖੁਸ਼ੀ ਅੰਦਰ ਫਰਮਾਨ ਕਰਦੇ ਨੇ। ਸਤਿਗੁਰ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ। ਜਿਉ ਕਰ ਸੂਰਜ ਨਿਕਲਿਆ, ਤਾਰੇ ਛਪੈ ਅੰਧੇਰ ਪਲੋਆ। ਸ੍ਰੀ ਗੁਰੂ ਨਾਨਕ ਦੇਵ ਜੀ ਦਾ ਜਨਮ 15 ਅਪ੍ਰੈਲ 1469 ਈਸਵੀ ਨੂੰ ਰਾਏ ਭੋਏ ਦੀ ਤਲਵੰਡੀ ਵਿਖੇ ਹੋਇਆ। ਉਸ ਵੇਲੇ ਦੁਖੀਆਂ ਦੀਆਂ ਅਰਦਾਸਾਂ ਜਿਵੇਂ ਅਕਾਲ ਪੁਰਖ ਵਾਹਿਗੁਰੂ ਨੇ ਪ੍ਰਵਾਨ ਕੀਤੀਆਂ, ਸਾਰੇ ਜਗਤ ਨੇ ਖੁਸ਼ੀਆਂ ਮਨਾਈਆਂ। ਸੱਚੇ ਪਾਤਸ਼ਾਹ ਜੀ ਦੇ ਆਉਣ ਸਦਕਾ ਜਗਤ ਵਿੱਚੋਂ ਪਾਪਾਂ ਰੂਪੀ ਧੁੰਦ ਉੱਡ ਗਈ। ਬੇਬੇ ਨਾਨਕੀ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਆਪਣੇ ਵੀਰ ਦੇ ਆਉਣ ਦੀ ਖੁਸ਼ੀ ਅੰਦਰ ਉਸਨੇ ਘਰ ਘਰ ਮਠਿਆਈਆਂ ਵੰਡੀਆਂ। ਉਧਰ ਸਮੁੱਚੇ ਬ੍ਰਹਿਮੰਡ ਨੇ ਫੁੱਲਾਂ ਦੀ ਵਰਖਾ ਕੀਤੀ, ਸੀਸ ਝੁਕਾਇਆ ਤੇ ਪਰੀਆਂ ਨੇ ਗੀਤ ਗਾਏ। ਹਰ ਪਾਸੇ ਖੁਸ਼ੀਆਂ ਭਰੇ ਮਾਹੌਲ ਨੂੰ ਮੈਂ ਇੰਜ ਬਿਆਨ ਕਰਦੀ ਹਾਂ ਜੀ। ਕੱਤਕ ਦੀ ਪੁੰਨਿਆ ਸੀ, ਸੰਮਤ 1500 ਦੇ ਛਾਪੀ, ਕਾਲੂ ਪਟਵਾਰੀ ਦੇ ਘਰ ਵਿੱਚ ਜੋਤ ਪ੍ਰਗਟੀ ਰੱਬੀ। ਧੁੰਦ ਮਿਟ ਗਈ ਜਗਤ ਵਿੱਚੋਂ, ਹੋਈਆਂ ਥਾਂ ਥਾਂ ਤੇ ਰੋਸ਼ਨਾਈਆਂ। ਗੁਰ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ। ਗੁਰ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ। ਤ੍ਰਿਪਤਾ ਦੀ ਗੋਦੀ ਨੂੰ, ਤ੍ਰਿਪਤਾ ਦੀ ਗੋਦੀ ਨੂੰ ਹੈ ਅੱਜ ਭਾਗ ਹਰੀ ਨੇ ਲਾਇਆ। ਮਾਲਕ ਦੇ ਰੋਗੀ ਦਾ ਬਣ ਕੇ ਪੁੱਤਰ ਆਪ ਅੱਜ ਆਇਆ। ਅੰਬਰਾਂ ਚੋਂ ਦੇਵਤਿਆਂ ਵਰਖਾ ਫੁੱਲਾਂ ਦੀਆਂ ਬਰਸਾਈਆਂ। ਗੁਰ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ। ਗੁਰ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ। ਸੀ ਦਾਈ ਦੌਲਤਾਂ ਨੇ, ਸੀ ਦਾਈ ਦੌਲਤਾਂ ਨੇ, ਤੱਕ ਕੇ ਬਾਲਕ ਇਉਂ ਫੁਰਮਾਇਆ। ਇਹ ਨੂਰ ਲਿਆਂਦਾ ਹੈ, ਪਾਪੀ ਤਾਰਨ ਜੱਗ ਵਿੱਚ ਆਇਆ। ਜੇ ਦਰਸ਼ਨ ਕਰ ਲੇਗਾ, ਕੱਟੀਆਂ ਜਾਣਗੀਆਂ ਸਭ ਫਾਹੀਆਂ, ਹੋ ਕੱਟੀਆਂ ਜਾਣਗੀਆਂ ਸਭ ਫਾਹੀਆਂ। ਗੁਰ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ। ਗੁਰ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ।
ਚਾਅ ਚੜ੍ਹ ਗਏ ਨਾਨਕੀ ਨੂੰ, ਜਾਮੇ ਵਿੱਚ ਨਾ ਮੂਲ ਸਮਾਉਂਦੀ। ਚੰਨ ਵਰਗੇ ਵੀਰਨ ਨੂੰ ਘੁੱਟ ਘੁੱਟ ਨਾਲ ਕਲੇਜੇ ਲਾਉਂਦੀ। ਹੱਦ ਰਹੀ ਖੁਸ਼ੀ ਦੀ ਨਾ, ਹੱਦ ਰਹੀ ਖੁਸ਼ੀ ਦੀ ਨਾ, ਘਰ ਘਰ ਵੰਡਦੀ ਫਿਰੇ ਮਠਿਆਈਆਂ। ਗੁਰ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ। ਗੁਰ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ। ਸਿੱਧਨਾਥ ਜਗੀ ਜੋਗੀ, ਸਿੱਧਨਾਥ ਜਗੀ ਜੋਗੀ, ਦਰਸ਼ਨ ਕਰਨ ਗੁਰਾਂ ਦੇ ਆਏ। ਸਿਵ ਵਿਸ਼ਨੂੰ ਬਰਮਾ ਵੀ ਆ ਕੇ ਚਰਨੀਂ ਸੀਸ ਨਿਵਾਏ। ਏ ਇੰਦਰ ਦੇਵਤੇ ਤੇ ਪਰੀਆਂ ਗੀਤ ਗਾਉਣ ਨੂੰ ਆਈਆਂ। ਗੁਰ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ। ਗੁਰ ਨਾਨਕ ਪ੍ਰਗਟਿਆ, ਸਾਰੇ ਪੰਥ ਨੂੰ ਹੋਣ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।